ਦੇਖੋ, ਪਹਿਲੀ ਗੱਲ ਤੇ ਕਿ ਜਿਹੜੀ ਦਮਦਮੀ ਟਕਸਾਲ ਤੇ ਹੋਰ ਜਿਹੜੇ ਡੇਰੇਦਾਰ ਨੇ, ਉਹਨਾਂ ਨੇ ਬਾਦਲ ਕਿਆਂ ਦਾ ਇੱਕ ਬਹੁਤ ਵੱਡਾ ਜਿਹੜਾ ਉੱਪਰੋਂ ਆਰਐਸਐਸ ਤੋਂ ਆਇਆ ਸੀ ਹੁਕਮ ਕਿ ਨਾਨਕ ਸ਼ਾਹੀ ਕੈਲੰਡਰ ਜਿਹੜਾ ਵੀ ਉਹ ਨਹੀਂ ਬਣਨਾ ਚਾਹੀਦਾ, ਕਿਉਂਕਿ ਸੁਦਰਸ਼ਨ ਨੇ ਵੀ ਕਿਹਾ ਸੀ ਕਿ ਨਾਨਕ ਸ਼ਾਹੀ ਕੈਲੰਡਰ ਨਾ ਬਣਾਓ, ਵੀ ਤੁਸੀਂ ਸਾਡੇ ਵਿੱਚੋਂ ਹੀ ਹੋ ਤੇ ਜੋ ਉਸ ਕੈਲੰਡਰ ਸਾਡਾ ਉਹ ਤੁਹਾਡਾ।
ਸੁਦਰਸ਼ਨ ਆਰਐਸਐਸ ਦਾ ਉਸ
ਆਰਐਸਐਸ ਦਾ ਮੁਖੀ, ਆਰਐਸ ਦਾ ਮੁਖੀ। ਤੇ ਲੇਕਿਨ ਇਹਨਾਂ ਨੇ ਜਿੱਦ ਕੀਤੀ, ਇਹਨਾਂ ਨੇ ਬਣਾਇਆ। ਫਿਰ ਉਹਨੇ ਬਿਆਨ ਦਿੱਤਾ ਸੀ ਕਿ ਮੈਂ ਨਾਨਕ ਸ਼ਾਹੀ ਕੈਲੰਡਰ ਇਹੋ ਜਿਹਾ ਤਿਆਰ ਕਰਾਵਾਂਗਾ ਨਾ ਕਿ ਜਿਹਨੂੰ ਸਿੱਖ ਛੱਡ ਛੱਡ ਕੇ ਭੱਜਣਗੇ। ਹੁਣ ਤੁਸੀਂ ਦੇਖ ਲਓ ਵੀ ਜਦੋਂ ਗੁਰੂ ਗੋਬਿੰਦ ਸਿੰਘ ਦਾ ਗੁਰਪੁਰਬ ਆਉਂਦਾ, ਉਹ ਜਨਮ ਦਿਨ ਦਾ ਹੁੰਦਾ, ਤੇ ਨਾਲ ਹੀ ਉਸੇ ਡੇਟ ਨੂੰ ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਦਾ ਕੱਢ ਦਿੰਦੇ ਆ। ਤੁਸੀਂ ਅੱਜ ਦੀ ਡੇਟ 'ਤੇ ਦੇਖਿਆ ਕੀ ਹੋਇਆ? ਜੂਨ ਦੇ ਵਿੱਚ ਘੱਲੂਘਾਰਾ ਮਨਾਇਆ ਜਾਂਦਾ, ਸਾਰੇ ਸਿੱਖਾਂ ਨੂੰ ਰੋਸ ਹੁੰਦਾ। ਹੁਣ ਐਤਕੀ ਨਾਨਕ ਸ਼ਾਹੀ ਕੈਲੰਡਰ ਦੇ ਮੁਤਾਬਕ 6 ਜੂਨ ਨੂੰ ਗੁਰੂ ਹਰਗੋਬਿੰਦ ਸਾਹਿਬ ਦਾ ਪ੍ਰਕਾਸ਼ ਦਿਹਾੜਾ, ਕਿਉਂਕਿ ਸ਼ਹੀਦੀ ਦੇ ਦਿਹਾੜਾ ਤੇ ਮਨਾ ਲਿਆ ਇਹਨਾਂ ਨੇ ਮਈ ਨੂੰ, ਮਈ 'ਚ ਤੇ ਆਂਦਾ ਹੀ ਨਹੀਂ। 15-16 ਜੂਨ ਨੂੰ ਸ਼ਹੀਦੀ ਦਿਹਾੜਾ ਆਂਦਾ ਗੁਰੂ ਅਰਜਨ ਸਾਹਿਬ ਦਾ, ਤੇ ਪ੍ਰਕਾਸ਼ ਦਿਹਾੜਾ ਹਰਗੋਬਿੰਦ ਸਾਹਿਬ ਦਾ ਅੱਗੇ ਜਾ ਕੇ ਆਂਦਾ ਜੁਲਾਈ 'ਚ, ਜਦੋਂ ਆਪਾਂ ਮਿੱਸੀਆਂ ਰੋਟੀਆਂ ਪਕਾਉਂਦੇ। ਐਤਕੀ ਇਹਨਾਂ ਨੇ ਐਸਾ ਰਲਡ ਗਲਡ ਕੀਤਾ ਕਿ ਮਤਲਬ ਕਿ ਜਿਸ ਦਿਨ ਸਿੱਖਾਂ ਨੇ ਆਪਣੇ ਦਰਬਾਰ ਸਾਹਿਬ ਤੇ ਅਟੈਕ ਦੇ ਰੋਸ ਵਜੋਂ ਇਕੱਠੇ ਹੋਣਾ ਸੀ, ਉਸੇ ਦਿਨ ਹੀ ਅਕਾਲ ਤਖਤ ਦੇ ਮੀਰੀ ਪੀਰੀ ਦੇ ਸਿਧਾਂਤ ਦੇ ਮਾਲਕ ਦਾ ਪ੍ਰਕਾਸ਼ ਪੁਰਬ ਕੱਢ ਕੇ ਸਿੱਖਾਂ ਨੂੰ ਮਤਲਬ ਇੱਕ ਸੋਚ 'ਚ ਪਾਤਾ ਵੀ ਹੁਣ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਜਿਹੜਾ ਖੁਸ਼ੀ ਦਾ ਤਿਉਹਾਰ ਹੈ, ਤੇ ਇੱਧਰ ਸਾਡਾ ਐਡਾ ਵੱਡਾ ਉਹੀ ਅਕਾਲ ਤਖਤ ਢਾਇਆ ਗਿਆ। ਦੇਖੋ ਤੁਸੀਂ ਸੋਚ ਦੇਖੋ ਤੁਸੀਂ ਇਹਨਾਂ ਦੀ, ਇਹ ਕੋਈ ਨਹੀਂ ਨਾਨਕ ਸ਼ਾਹੀ ਕੈਲੰਡਰ ਨੂੰ ਤਾਰਪੀਡੋ ਕਰਨ ਲਈ ਡੇਰੇਦਾਰ ਤੇ ਟਕਸਾਲਾਂ ਨੇ ਰਲ ਕੇ ਨਾਨਕ ਸ਼ਾਹੀ ਕੈਲੰਡਰ ਦਾ ਫਾਹ ਵੱਢਿਆ।